ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਪੰਜਾਬ ਅਤੇ ਪੰਜਾਬੀਆਂ ਦਾ ਮਾਣ ਪੱਤਰਕਾਰ ਕਾਬਲ ਸਿੰਘ ਰਾਠੌਰ, ਪਿੰਡ ਬੂਥਗੜ੍ਹ ਤੋਂ। ਤੁਸੀਂ ਜੁੜੇ ਹੋ ਸਾਡੇ ਚੈਨਲ Desh Duniya ਦੇ ਨਾਲ। ਸੋ ਮੈਂ ਅੱਜ ਪਿੰਡ ਕੜਿਆਣਾ ਕਲਾਂ ਦੇ ਸਰਪੰਚ ਸਾਹਿਬਾਨ ਸਰਦਾਰ ਜੁਗਰਾਜ ਸਿੰਘ ਜੀ ਗਿੱਲ ਸਾਹਿਬ ਦੇ ਕੋਲ ਪਹੁੰਚੇ ਹਾਂ। ਸੋ ਕੱਲ ਅਸੀਂ ਇੱਥੋਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਹਾਲਾਤ ਦਿਖਾਏ ਸੀ, ਜਿੱਥੋਂ ਦੇ ਸਾਨੂੰ ਟੀਚਰ ਸਾਹਿਬਾਨ ਸਰਦਾਰ ਗੁਰਦਰਸ਼ਨ ਸਿੰਘ ਜੀ ਨੇ ਆਪਣੇ ਸਕੂਲਾਂ ਦੇ ਹਾਲਾਤਾਂ ਬਾਰੇ ਸਾਨੂੰ ਜਾਣੂ ਕਰਵਾਇਆ ਅਤੇ ਜੋ ਵੀ ਮੰਗ ਸੀ ਉਹਨਾਂ ਨੇ ਪ੍ਰਸ਼ਾਸਨ ਕੋਲੋਂ ਕੀਤੀ ਹੈ। ਸੋ ਮੰਗਾਂ ਵੀ ਜੋ ਸੀ ਮੈਂ ਸਰਪੰਚ ਸਾਹਿਬ ਨੂੰ ਦੱਸੀਆਂ। ਸੋ ਆਓ ਸਰਪੰਚ ਸਾਹਿਬ ਦੇ ਨਾਲ ਮੁਲਾਕਾਤ ਕਰਾਉਂਦੇ ਹਾਂ। ਅੱਜ ਸਰਪੰਚ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ ਸਰਪੰਚ ਸਾਹਿਬ, ਸਰ ਗੁਰਦਰਸ਼ਨ ਸਿੰਘ ਜੀ, ਸੋ ਜੋ ਕਿ ਇਸ ਵੇਲੇ ਆਪਣੇ ਸਕੂਲ ਨੂੰ ਸੰਭਾਲ ਰਹੇ ਨੇ, ਸੋ ਉਹਨਾਂ ਦੀ ਇੱਕ ਮੰਗ ਸੀਗੀ ਜੀ ਕਿ ਸਾਡੇ ਸਕੂਲ ਦੇ ਵਿੱਚ ਪ੍ਰਿੰਸੀਪਲ ਸਾਹਿਬਾਨ ਅਤੇ ਟੀਚਰਸ ਦੀਆਂ ਪੋਸਟਾਂ ਖਾਲੀਆਂ ਨੇ ਤੇ ਸਾਨੂੰ ਟੀਚਰਾਂ ਦੀ ਘਾਟ ਹੈ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਗੱਲ ਉਹਨਾਂ ਦੀ ਸਹੀ ਆ।
ਜੀ।
ਸਾਡੇ ਸਕੂਲ 'ਚ ਲਗਾਤਾਰ ਹੀ ਪਿਛਲੇ ਕਈ ਸਾਲਾਂ ਤੋਂ ਹੀ ਪ੍ਰਿੰਸੀਪਲ ਸਾਹਿਬ ਦੀ ਪੋਸਟ ਆ ਜਿਹੜੀ ਉਹ ਖਾਲੀ ਆ।
ਜੀ।
ਨਾਲ ਦੀ ਨਾਲ ਸਾਡੇ ਜਿਹੜੇ ਪਲੱਸ ਟੂ ਪਲੱਸ ਵਨ ਦੇ ਬੱਚੇ ਨੇ, ਉਹਨਾਂ ਦੀ stream medical non medical school 'ਚ ਚੱਲ ਰਹੇ ਨੇ, ਉਹਨਾਂ ਦੇ ਵੀ ਕਈ ਟੀਚਰਾਂ ਦੀਆਂ ਜਿਹੜੀਆਂ ਪੋਸਟਾਂ ਨੇ ਉਹ ਖਾਲੀ ਨੇ, ਅਤੇ ਜਿਹੜੇ ਬਾਕੀ ਟੀਚਰ ਇਸ ਟਾਈਮ ਹੈਗੇ ਉਹੀ ਉਹ ਸੰਭਾਲ ਰਹੇ ਆ।
ਜੀ। ਜੀ।
ਕਿਸੇ ਹੋਰ ਸਟਰੀਮ ਦਾ ਟੀਚਰ ਆ ਜਿਹੜਾ ਉਹ ਉਹ ਪੜ੍ਹਾ ਰਿਹਾ ਵਾ ਪਲੱਸ ਟੂ ਦੇ ਬੱਚੇ ਨੂੰ।
ਜੀ।
ਪਰ ਪਰ ਜਿਹੜਾ ਇਹ ਹੈਗਾ ਸਾਡੀ ਅਸੀਂ ਮੰਤਰੀ ਸਾਹਿਬ ਨੂੰ ਇਹਦਾ ਦੱਸਿਆ ਹੋਇਆ ਵਾ, ਅਸੀਂ ਆਪਦਾ ਜਿਹੜਾ ਇੱਕ ਤਰ੍ਹਾਂ ਦਾ ਮੰਗ ਪੱਤਰ ਵੀ ਉਹਨਾਂ ਨੂੰ ਦਿੱਤਾ ਵਾ। ਇੱਥੇ ਸਕੂਲ 'ਚ ਆਏ ਸੀਗੇ ਜਦੋਂ ਉਦਘਾਟਨ ਕੀਤਾ ਸੀ ਕਮਰਿਆਂ ਦਾ, ਉਦੋਂ ਵੀ ਅਸੀਂ ਉਹਨਾਂ ਨੂੰ ਮੰਤਰੀ ਸਾਹਿਬ ਨੂੰ ਦੱਸਿਆ ਹੋਇਆ ਵਾ।
ਜੀ।
ਉਹ ਜਲਦੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਹੋਇਆ ਵੀ ਜਲਦੀ ਇਹ ਜਿਹੜਾ ਵਾ ਤੁਹਾਡੀਆਂ ਪੋਸਟਾਂ ਨੇ ਇਹਨਾਂ ਨੂੰ ਭਰੀਆਂ ਜਾਣਗੀਆਂ, ਨਵੇਂ ਟੀਚਰ ਆ ਜਿਹੜੇ ਤੁਹਾਡੇ ਸਕੂਲ ਦੇ ਵਿੱਚ ਭੇਜ ਦਿੱਤੇ ਜਾਣਗੇ।
ਜੀ।
ਹਾਂਜੀ।
ਸੋ ਜਿੱਥੇ ਤੱਕ ਮੈਂ ਤੁਹਾਡੇ ਸਕੂਲ ਦੇ ਗਰਾਊਂਡ ਦੀ ਗੱਲ ਕੀਤੀ ਹੈ ਅਤੇ ਦੇਖੀ ਉੱਥੇ ਦੀ ਹਾਲਤ, ਉਹ ਬਹੁਤ ਹੀ ਜ਼ਿਆਦਾ ਤਰਸਯੋਗ ਹੈ। ਆਪਣੇ ਸਕੂਲ ਦੇ ਜੋ ਗਰਾਊਂਡ ਹੈ ਉਹਦੇ ਬਾਰੇ ਪ੍ਰਸ਼ਾਸਨ ਵੱਲੋਂ ਕੁਝ ਤੁਹਾਨੂੰ ਦਿੱਤਾ ਗਿਆ ਜਾਂ ਨਹੀਂ, ਇਸ ਬਾਰੇ ਕੀ ਕਹੋਗੇ?
ਦੇਖੋ ਜੀ, ਇਹ ਜਿਹੜਾ ਸਾਡਾ ਸਕੂਲ ਆ ਨਾ, ਇਹ ਲਗਭਗ ਜਿਹੜਾ ਜ਼ਮੀਨੀ ਲੈਵਲ ਆ ਉਹ ਤੋਂ ਜਿਹੜਾ ਗਰਾਊਂਡ ਆ ਇਹ ਘੱਟੋ ਘੱਟ ਸੱਤ ਫੁੱਟ ਨੀਵਾਂ ਸੀਗਾ।
ਜੀ।
ਅਸੀਂ ਸਾਰੇ ਪਿੰਡ ਨੇ, ਹੋਰ ਵੀ ਸਾਡੇ ਇਲਾਕੇ ਦੀ ਵੀ ਸੰਗਤ ਸੀਗੀ, ਸਾਰੇ ਰਲ ਕੇ ਅਸੀਂ ਇਹ 'ਤੇ ਭਰਤ ਪਾਇਆ ਵਾ, ਇਹਨੂੰ ਉੱਚਾ ਕੀਤਾ ਵਾ।
ਜੀ। ਜੀ।
ਅਤੇ ਰਹੀ ਗੱਲ ਉਹਨੂੰ ਗਰਾਊਂਡ ਬਣਾਉਣ ਦੀ, ਦੇਖੋ ਉਹਦੇ ਲਈ ਅਜੇ ਤਾਂ ਨਹੀਂ ਸਾਨੂੰ ਕੁਛ ਮਿਲਿਆ ਵਾ, ਪਰ ਕੋਈ ਗੱਲ ਨਹੀਂ, ਸਾਨੂੰ ਪੂਰਾ ਵਿਸ਼ਵਾਸ ਆ ਸਾਡੇ ਮੰਤਰੀ ਆ ਹਰਦੀਪ ਸਿੰਘ ਮੁੰਡੀਆਂ, ਜ਼ਰੂਰ ਸਾਡੀ ਇਹ ਜਿਹੜੀ ਉਹਨਾਂ ਨੂੰ ਦੱਸਿਆ ਹੋਇਆ ਵਾ, ਉਹ ਦੇਖ ਕੇ ਵੀ ਗਏ ਨੇ ਅਤੇ ਉਹ ਕਹਿ ਕੇ ਵੀ ਗਏ ਆ ਵੀ ਕੋਈ ਗੱਲ ਨਹੀਂ, ਗਰਾਊਂਡ ਲਈ ਤੁਹਾਨੂੰ ਗ੍ਰਾਂਟ ਮਿਲੂਗੀ, ਅਤੇ ਉਹ ਗ੍ਰਾਂਟ ਮਿਲੂਗੀ ਵੀ, ਸਾਨੂੰ ਵਿਸ਼ਵਾਸ ਆ।
ਜੀ। ਜੀ।
ਕੋਈ ਗੱਲ ਨਹੀਂ, ਜਿੱਦਣ ਗ੍ਰਾਂਟ ਆਉਂਦੀ ਆ ਨਾਲ ਦੀ ਨਾਲ ਅਸੀਂ ਉੱਥੇ ਜਿਹੜਾ ਕੰਮ ਆ ਉਹ ਸ਼ੁਰੂ ਕਰ ਦੇਣਾ।
ਠੀਕ ਹੈ ਜੀ, ਬਹੁਤ ਹੀ ਵਧੀਆ। ਤੇ ਜਿੱਥੋਂ ਤੱਕ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਗਈ ਹੈ, ਸਾਨੂੰ ਵੀ ਬੜੀਆਂ ਉਮੀਦਾਂ ਨੇ, ਕਿਉਂਕਿ ਇਸ ਸਮੇਂ ਹੜ੍ਹ ਦੇ ਹਾਲਾਤ ਚੱਲ ਰਹੇ ਨੇ। ਤੱਕ ਸੀ ਐਮ ਮਾਨ ਸਾਹਿਬ ਜੀ ਨੇ ਇਹ ਕਿਹਾ ਸੀ ਕਿ ਕਿ ਪੰਜਾਬ ਦੀਆਂ ਜਿੰਨੀਆਂ ਵੀ ਸੜਕਾਂ, ਅਸੀਂ ਇੱਕ ਵਾਢੇ ਤੋਂ ਸਾਰੀਆਂ ਸੜਕਾਂ ਬਣਾਉਣ ਦਾ ਯਤਨ ਕਰਾਂਗੇ। ਉਹ ਸੜਕ ਬਣਾਉਣ ਦਾ ਵਿਭਾਗ ਹੈ, ਉਹਨਾਂ ਨੂੰ ਵੀ ਇੱਕ ਹਦਾਇਤ ਦਿੱਤੀ ਗਈ ਹੈ।
ਸੀਵਰੇਜ ਦੀ ਪਾਈਪ ਹੋਵੇ ਜਾਂ ਕੋਈ ਬਿਜਲੀ ਦੀ ਪਾਈਪ ਹੋਵੇ ਜਾਂ ਕੋਈ ਗੈਸ ਦੀ ਪਾਈਪ ਲਾਈਨ ਹੋਵੇ, ਵੀ ਉਹ ਤੁਸੀਂ ਇੱਕੋ ਵਾਰੀ ਇਹਨਾਂ ਚੀਜ਼ਾਂ ਦਾ ਪ੍ਰਬੰਧ ਕਰਨਾ ਤਾਂ ਕਿ ਸਾਨੂੰ ਦੁਬਾਰੇ ਬਾਰ-ਬਾਰ ਸੜਕਾਂ ਨਾ ਪੱਟਣੀਆਂ ਪੈਣ।
ਨਹੀਂ, ਗੱਲ ਠੀਕ ਹੈ ਜੀ। ਹੁਣ ਆਪਾਂ ਨੂੰ ਆਪਾਂ ਦੇਖਦੇ ਹੀ ਹਾਂ ਪਿੰਡਾਂ 'ਚ ਅਕਸਰ ਵੀ ਜਦੋਂ ਸੜਕ ਬਣਦੀ ਆ, ਉਸ ਤੋਂ ਬਾਅਦ ਕੋਈ ਟੂਟੀ ਦਾ ਪਾਈਪ ਪਾਉਣ ਲੱਗ ਜਾਂਦਾ, ਕੋਈ ਆਪਦਾ ਆਪਸ ਵਿੱਚ ਕਿਸੇ ਨੇ ਘਰ ਤੋਂ ਇੱਧਰਲੇ ਘਰ ਆ, ਉਹ ਆਪਸ ਵਿੱਚ ਕੋਈ ਬਿਜਲੀ ਤਾਰ ਪਾਉਣੀ ਆ, ਉਹ ਪੱਟ ਕੇ ਫਿਰ ਪਾ ਦਿੰਦਾ, ਫਿਰ ਉੱਥੋਂ ਹੀ ਸੜਕ ਸ਼ੁਰੂ ਹੋ ਜਾਂਦੀ ਟੁੱਟਣੀ, ਫਿਰ ਲਗਾਤਾਰ ਉਹ ਟੁੱਟਦੀ ਹੋ ਰਹਿੰਦੀ ਹੈ।
ਹੂੰ
ਗੱਲ ਠੀਕ ਆ, ਜਦੋਂ ਵੀ ਕੋਈ ਸੜਕ ਬਣਦੀ ਆ, ਦੇਖੋ ਆਪਾਂ ਨੂੰ ਪਤਾ ਤਾਂ ਲੱਗ ਜਾਂਦਾ ਵਾ, ਅਤੇ ਉਹ ਨਾਲ ਦੀ ਨਾਲ ਹੀ ਆਪਾਂ ਜਦੋਂ ਸੜਕ ਕੋਈ ਸ਼ੁਰੂ ਹੁੰਦੀ ਆ, ਉਹਦਾ ਆਪਦਾ ਜੋ ਵੀ ਕਿਸੇ ਨੇ ਪੈਪ ਪਾਉਣਾ, ਕੋਈ ਟੂਟੀ ਦਾ, ਕੋਈ ਕੋਈ ਵੀ ਸੀਵਰੇਜ ਦਾ ਪੈਪ ਪਾਉਣਾ, ਕਿਸੇ ਤਰ੍ਹਾਂ ਦਾ ਵੀ ਆ, ਉਹ ਸੜਕ ਬਣਨ ਤੋਂ ਪਹਿਲਾਂ ਪਾ ਲਿਆ ਜਾਊਗਾ ਤਾਂ ਆਪਣੀ ਜਿਹੜੀ ਸੜਕ ਆ ਉਹਦਾ ਬਚਾਅ ਰਹੂਗਾ, ਫਾਇਦਾ ਆਪਾਂ ਨੂੰ ਹੀ ਹੈ ਜਿਨ੍ਹਾਂ ਨੇ ਸੜਕਾਂ ਦੇ ਉੱਤੇ ਲੰਘਣਾ ਵਾ।
ਹੂੰ ਬਿਲਕੁਲ ਜੀ, ਬਿਲਕੁਲ।
ਹਾਂਜੀ,
ਕੀ ਤੁਹਾਨੂੰ ਵੀ ਕੋਈ ਆਪਣੇ ਐਨ ਆਰ ਆਈ ਵੀਰਾਂ ਕੋਲੋਂ ਮਦਦ ਦੀ ਲੋੜ ਹੈ ਜਾਂ ਕਿਸੇ ਨੇ ਮਦਦ ਤੁਹਾਨੂੰ ਪਹਿਲਾਂ ਕੀਤੀ ਹੈ ਜੀ?
ਦੇਖੋ ਐਨ ਆਰ ਆਈ ਵੀਰ ਨੇ ਜਿਹੜੇ, ਇਹ ਤਾਂ ਪਿੰਡ ਦੀ ਰੀੜ੍ਹ ਦੀ ਹੱਡੀ ਹੁੰਦੇ ਆ।
ਜੀ।
ਜਦੋਂ ਕੋਈ ਮੁਸੀਬਤ ਪਿੰਡ 'ਤੇ ਪੈਣੀ ਆ ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਸਾਂਭਣੀ ਹੁੰਦੀ ਹੈ, ਕਿਉਂਕਿ ਜਿੱਦਾਂ ਦੀ ਰਹੀ ਸਾਡੇ ਗਰਾਊਂਡ ਦੀ ਗੱਲ ਆ, ਦੇਖੋ ਗਰਾਊਂਡ ਲਈ ਸਾਡੇ ਅੱਗੇ ਐਨ ਆਰ ਆਈ ਵੀਰ ਜਿਹੜੇ ਇੱਥੇ ਖੇਡਦੇ ਵੀ ਰਹੇ ਨੇ ਪਹਿਲਾਂ, ਉਹ ਕਰ ਵੀ ਰਹੇ ਨੇ ਸਮੇਂ ਸਮੇਂ 'ਤੇ ਮਦਦ ਮਾੜੀ ਮੋਟੀ ਉਹ ਕਰ ਵੀ ਰਹੇ ਨੇ।
ਬਿਲਕੁਲ ਜੀ। ਜੀ। ਜੀ।
ਅਤੇ ਬਾਕੀ ਸਾਨੂੰ ਛੱਬੀ ਲੱਖ ਦੀ ਗ੍ਰਾਂਟ ਆ ਜਿਹੜੀ ਉਹ ਸਰਕਾਰ ਵੱਲੋਂ ਗਰਾਊਂਡ ਲਈ ਮਿਲੀ ਹੋਈ ਆ, ਉਹ ਥੋੜ੍ਹੇ ਦਿਨਾਂ ਤੱਕ ਉਹਦਾ ਕੰਮ ਆ ਜਿਹੜਾ ਸ਼ੁਰੂ ਹੋ ਜਾਣਾ ਵਾ।
ਜੀ। ਜੀ।
ਬਾਕੀ ਹੋਰ ਕੰਮ ਕਰਨ ਵਾਲੇ ਬਹੁਤ ਨੇ। ਦੇਖੋ ਐਨ ਆਰ ਆਈ ਵੀਰ ਸਾਡਾ ਕੋਈ ਕੰਮ ਕਰਨਾ ਚਾਹੁੰਦਾ ਵਾ, ਕੋਈ ਸਾਡੇ ਨਾਲ ਜੁੜ ਕੇ ਕੰਮ ਕਰੇ, ਅਸੀਂ ਤਾਂ ਉਹਦਾ welcome ਕਰਾਂਗੇ, ਜਦੋਂ ਮਰਜ਼ੀ ਸਾਨੂੰ ਫੋਨ ਕਰੇ।
ਜੀ। ਹੂੰ
ਅਤੇ ਹੋਰ ਕੰਮ ਬਹੁਤ ਆ ਕਰਨ ਵਾਲੇ। ਜੇ ਗਰਾਊਂਡ ਇਕੱਲਾ ਗਰਾਊਂਡ ਹੀ ਨਹੀਂ, ਗਰਾਊਂਡ ਸਾਡਾ ਤੁਸੀਂ ਦੇਖਿਆ ਵੀ ਹੋਣਾ ਵਾ, ਗਰਾਊਂਡ ਸਾਡਾ ਬਹੁਤ ਵਧੀਆ ਵਾ ਬਾਕੀ ਪਿੰਡਾਂ ਦੇ ਮੁਕਾਬਲੇ, ਚਾਰ ਦੀਵਾਰੀ ਹੋਈ ਆ, ਗਰਿੱਲ ਲੱਗੀ ਹੋਈ ਆ।
ਜੀ।
ਅਤੇ ਹੋਰ ਜਿਹੜਾ ਕੰਮ ਰਹਿੰਦਾ ਵਾ ਉਹ ਜਿਹੜੀ ਸਾਡੀ ਗਰਾਂਟ 'ਚ ਹੋ ਜਾਣਾ, ਪਰ ਹੋਰ ਕੰਮ ਕਰਨ ਵਾਲੇ ਬਹੁਤ ਪਏ ਨੇ।
ਜੀ।
ਉਹ ਉਹਦੇ ਲਈ ਜੇ ਕੋਈ ਐਨ ਆਰ ਆਈ ਵੀਰ ਸਾਡਾ ਅੱਗੇ ਆਉਣਾ ਚਾਹੁੰਦਾ ਵਾ ਤਾਂ ਉਹ ਆ ਸਕਦਾ, ਮੈਨੂੰ ਫੋਨ ਕਰੇ, ਆਪਾਂ ਰਲ ਮਿਲ ਕੇ ਜਿਹੜਾ ਵਾ ਪਿੰਡ ਦੀ ਸਾਫ਼ ਸੁਥਰਾਈ ਲਈ, ਬਿਹਤਰੀ ਲਈ ਆਪਾਂ ਜਿਹੜਾ ਕੰਮ ਕਰ ਸਕੀਏ।
ਸੋ ਇਹ ਸਨ ਪਿੰਡ ਕੰਡਿਆਲਾ ਕਲਾਂ ਦੇ ਸਰਪੰਚ ਜੁਗਰਾਜ ਸਿੰਘ ਜੀ ਗਿੱਲ। ਸਕੂਲ ਦੀਆਂ ਸਮੱਸਿਆਵਾਂ ਨੂੰ ਹੱਲ ਕਰਵਾਉਣ ਵਾਸਤੇ ਪ੍ਰਸ਼ਾਸਨ ਦੇ ਕੋਲੋਂ ਜੋ ਵੀ ਮੰਗ ਕੀਤੀ ਹੈ, ਸੋ ਮੈਂ ਬੇਨਤੀ ਕਰੂੰਗਾ ਕਿ ਉਹਦੇ ਉੱਪਰ ਗੌਰ ਕੀਤੀ ਜਾਵੇ ਅਤੇ ਇਹਨਾਂ ਸੰਗਤਾਂ ਜੋ ਰਾਹੋਂ ਰੋਡ ਦੇ ਉੱਪਰ ਵਾਸ ਕਰਦੀਆਂ ਨੇ, ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਹੈ, ਇਹਨਾਂ ਦਾ ਦਿਲ ਜਿੱਤਣ ਵਾਸਤੇ ਜੋ ਇਲਾਕੇ ਦੇ ਵਿੱਚ ਜਿਵੇਂ ਕਿ ਸੜਕਾਂ ਦੀ ਸਹੂਲਤਾਂ, ਸਕੂਲਾਂ ਦੇ ਪੱਧਰ ਦੀ ਗੱਲ ਕਰੀਏ, ਜੋ ਵੀ ਸਕੂਲਾਂ ਦੇ ਵਿੱਚ ਗਰਾਊਂਡ ਜਾਂ ਇਮਾਰਤਾਂ ਜਾਂ ਟੀਚਰਸ ਹੈ, ਉਹਨਾਂ ਨੂੰ ਪੂਰੇ ਕਰਕੇ ਸੰਗਤਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਦਿਲ ਜਿੱਤਿਆ ਜਾਵੇ। ਸੋ ਮੈਂ ਤੁਹਾਡਾ ਪੱਤਰਕਾਰ ਕਾਬਲ ਸਿੰਘ ਰਾਠੌਰ, ਪਿੰਡ ਬੂਥਗੜ੍ਹ। ਤੁਸੀਂ ਦੇਖ ਰਹੇ ਸੀ Desh Duniya ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।